ਜੋ ਬੋਲੇ ਸੋ ਨਿਰਭੈ।
ਵਾਲਮੀਕੀ ਮਹਾਰਾਜ ਕੀ ਜੈ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਤੋਂ ਬਾਅਦ ਫਿਰੋਜ਼ਪੁਰ ਵਿੱਚ ਐਸਸੀ ਭਾਈਚਾਰੇ ਅਤੇ ਵਾਲਮੀਕੀ ਸਮਾਜ ਨੇ ਪੂਰਨ ਤੌਰ ਤੇ ਫਿਰੋਜ਼ਪੁਰ ਨੂੰ ਬੰਦ ਕਰਵਾਇਆ। ਅੰਮ੍ਰਿਤਸਰ ਸਾਹਿਬ ਵਿੱਚ ਵਾਪਰੀ ਬਾਬਾ ਸਾਹਿਬ ਦੀ ਮੂਰਤੀ ਦੀ ਬੇਅਦਬੀ ਦੀ ਮੰਦਭਾਗੀ ਘਟਨਾ ਤੋਂ ਬਾਅਦ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਇਸ ਦਾ ਰੋਸ ਪ੍ਰਦਰਸ਼ਨ ਵੇਖਣ ਨੂੰ ਮਿਲਿਆ। ਹਾਲਾਂਕਿ ਪੁਲਿਸ ਨੇ ਦੋਸ਼ੀ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੋਸ਼ੀ ਦੀ ਪਛਾਣ ਆਕਾਸ਼ ਸਿੰਘ ਵਜੋਂ ਹੋਈ ਹੈ, ਜੋ ਕਿ ਧਰਮਕੋਟ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਲੇਕਿਨ ਪਿਛਲੇ ਕੁਝ ਸਮੇਂ ਤੋਂ ਅੰਮ੍ਰਿਤਸਰ ਵਿੱਚ ਰਹਿ ਰਿਹਾ ਸੀ। ਦੋਸ਼ੀ ਆਕਾਸ਼ ਸਿੰਘ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਸਨੇ ਜੋ ਵੀ ਕੀਤਾ ਉਹ ਗਲਤ ਹੈ ਅਤੇ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਅੱਜ ਦਾ ਜਿਹੜਾ 30 ਤਰੀਕ ਦਾ ਫਿਰੋਜ਼ਪੁਰ ਬੰਦ ਦਾ ਸੱਦਾ ਦਿੱਤਾ ਗਿਆ ਹੈ, ਕੁਝ ਸ਼ਰਾਰਤੀ ਅਨਸਰਾਂ ਨੇ 26 ਜਨਵਰੀ ਦੇ ਦਿਨ ਸ੍ਰੀ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਛੇੜਛਾੜ ਕੀਤੀ ਹੈ, ਬਕਾਇਦਾ ਇੱਕ ਹਥੌੜਾ ਫੜ ਕੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਪਿੱਛੇ ਪੂਰੀਆਂ ਏਜੰਸੀਆਂ ਦਾ ਹੱਥ ਹੈ, ਸਾਜ਼ਿਸ਼ ਹੈ। ਅਸੀਂ ਪੰਜਾਬ ਸਰਕਾਰ ਨੂੰ, ਖਾਸ ਕਰਕੇ ਭਗਵੰਤ ਮਾਨ ਮੁੱਖ ਮੰਤਰੀ ਨੂੰ ਇਹ ਬੇਨਤੀ ਕਰਦੇ ਆ, ਅੱਜ ਜੇ ਤੂੰ punjab ਦਾ ਮੁੱਖ ਮੰਤਰੀ ਵੀ ਬਣਿਆ ਨਾ, ਇਹ ਸੰਵਿਧਾਨ ਦੇ ਦਾਇਰੇ ਦੇ ਅੰਦਰ ਹੀ ਬਣਿਆ। ਅੱਜ ਤੇਰਾ ਫਰਜ਼ ਬਣਦਾ ਹੈ, ਉਸ ਸ਼ਖਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇ ਤੇ ਕਿਹਦੇ ਕਹਿਣ ਦੇ ਉੱਤੇ ਉਹਨੇ ਇਹ ਕਾਰਾ ਕੀਤਾ ਹੈ ਤੇ ਬਾਬਾ ਸਾਹਿਬ ਦੀ ਮੂਰਤੀ ਨੂੰ ਉਹਨੇ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਪਿੱਛੇ ਤਗੜੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ ਔਰ ਕੋਲ ਹੀ ਪੁਲਿਸ ਥਾਣਾ ਹੈ, 100 ਮੀਟਰ, 150 ਮੀਟਰ ਪੁਲਿਸ ਥਾਣਾ ਹੈ। ਕੀ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗਾ? ਹੋਰ ਇੰਨੇ ਰਾਹਗੀਰ ਹੈ, ਕਿਸੇ ਰਾਹਗੀਰ ਨੇ ਉਹਨੂੰ ਉੱਪਰੋਂ ਲਾਹਿਆ, ਹਥੌੜਾ ਮਾਰਦੇ ਨੂੰ ਕਿਸੇ ਰਾਹਗੀਰ ਨੇ ਫੜ ਕੇ ਥੱਲੇ ਲਾਹਿਆ। ਪੌੜੀ ਐਡੀ ਲੰਮੀ ਲੱਗੀ ਹੈ, ਇਹ ਪੌੜੀ ਕਿੱਦਾਂ ਲੱਗ ਗਈ ਹੈ? ਇਹ ਬੜੀ ਸਾਜ਼ਿਸ਼ ਹੈ। ਔਰ ਮੈਂ punjab ਸਰਕਾਰ ਨੂੰ ਕਹੂੰਗਾ, ਸਖਤੀ ਨਾਲ ਉਸ ਬੰਦੇ ਕੋਲ ਪੁੱਛ ਕੇ ਉਹਦਾ ਨਾਂ ਉਜਾਗਰ ਕੀਤਾ ਜਾਵੇ। ਜਿਸ ਬੰਦੇ ਨੇ ਉਹਦੇ ਕੋਲ ਇਹ ਕੰਮ ਕਰਾਇਆ, ਉਹ ਇਕੱਲਾ ਨਹੀਂ ਸੀ ਕਰ ਸਕਦਾ। ਉਹਦਾ ਨਾਂ ਉਜਾਗਰ ਕੀਤਾ ਜਾਵੇ ਤਾਂ ਕਿ ਸਾਡੇ ਸਮਾਜ ਨੂੰ ਪਤਾ ਲੱਗੇ ਕਿ ਪਿੱਛੇ ਕਿਹੜੇ ਹੱਥ ਚੱਲ ਰਹੇ ਨੇ, ਕਿਹੜੀਆਂ ਏਜੰਸੀਆਂ ਦੇ, ਕਿਸ ਲੀਡਰ ਦੇ ਹੱਥ ਚੱਲ ਰਹੇ। ਕਿਉਂਕਿ ਥੋੜੇ ਦਿਨ ਪਹਿਲਾਂ ਲੋਕ ਸਭਾ ਦੇ ਵਿੱਚ ਗ੍ਰਹਿ ਮੰਤਰੀ ਨੇ ਬਾਰ-ਬਾਰ ਇਹ ਰਿਪੀਟ ਕੀਤਾ, ਔਰ ਤੁਸੀਂ ਇੱਕੋ ਕਹਿੰਦਾ ਨਾਅਰਾ ਫੜਿਆ, ਅੰਬੇਡਕਰ, ਅੰਬੇਡਕਰ, ਛੇ ਵਾਰੀ ਲੋਕ ਸਭਾ ਵਿੱਚ, ਜਿਹਨੂੰ ਸਾਰਾ ਵਰਲਡ ਦੇਖ ਰਿਹਾ, ਲੋਕ ਸਭਾ ਵਿੱਚ ਬੰਦੇ ਨੂੰ ਬੋਲਣ ਦਾ ਵੀ ਤਰੀਕਾ ਹੋਣਾ ਚਾਹੀਦਾ। ਛੇ ਵਾਰੀ ਉਹਨੇ ਬਾਬਾ ਸਾਹਿਬ ਦਾ ਅਪਮਾਨ ਕੀਤਾ, ਉਹ ਵੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਸੋ ਅਸੀਂ ਹੁਣ ਇਹੋ ਮੰਗ ਕਰਦੇ ਹਾਂ ਕਿ ਇਸ ਸ਼ਖਸ ਨੂੰ ਚੰਗੀ ਤਰ੍ਹਾਂ ਪੁੱਛਗਿੱਛ ਕਰਕੇ ਇਹਦੇ ਕੋਲੋਂ ਇਹ ਪੱਕਾ ਪਤਾ ਕੀਤਾ ਜਾਵੇ ਕਿ ਇਹਦੇ ਪਿੱਛੇ ਹੱਥ ਕਿਹਦਾ ਹੈ। ਜੈ ਭੀਮ, ਜੈ ਭਾਰਤ।
ਜਿਹੜਾ ਬਾਜ਼ਾਰ ਬੰਦ ਕਰਾਏ ਕੀ ਮਕਸਦ ਸੀਗਾ?
ਇਹ ਮਸਲਾ ਜੀ ਜਿਹੜਾ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਦੀ ਬੇਅਦਬੀ ਕੀਤੀ ਕੁਝ ਸ਼ਰਾਰਤੀ ਅਨਸਰਾਂ ਨੇ, ਤੇ ਉਸ ਸਬੰਧ ਦੇ ਵਿੱਚ ਜਿਹੜਾ 27 ਤਰੀਕ ਨੂੰ ਫਿਰੋਜ਼ਪੁਰ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ ਸੀ। ਲੇਕਿਨ ਉਸ ਪ੍ਰਦਰਸ਼ਨ ਤੋਂ ਬਾਅਦ ਸਾਰੇ ਜਥੇਬੰਦੀਆਂ ਨੂੰ ਇਕੱਠਾ ਕਰਕੇ, ਵਾਲਮੀਕੀ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਸਾਰੀਆਂ ਜਥੇਬੰਦੀਆਂ ਨੂੰ ਇਕੱਠਾ ਕਰਕੇ ਇੱਕ ਮੀਟਿੰਗ ਕੀਤੀ ਗਈ ਤੇ 30 ਤਰੀਕ ਦੀ ਬੰਦ ਦੀ ਕਾਲ ਜਿਹੜੀ ਆ ਉਹ ਫਿਰੋਜ਼ਪੁਰ ਦੇ ਵਿੱਚ ਦਿੱਤੀ ਗਈ ਸੀ। ਅੱਜ ਤੁਸੀਂ ਦੇਖ ਰਹੇ ਹੋ ਫਿਰੋਜ਼ਪੁਰ ਦੇ ਵਿੱਚ ਕੋਈ ਚਿੜੀ ਨਹੀਂ ਪਰ ਮਾਰ ਰਹੀ, ਚੱਪਾ ਚੱਪਾ ਸਭ ਦੁਕਾਨਾਂ, ਬਾਜ਼ਾਰ, ਸਕੂਲ, ਕਾਲਜ ਸਭ ਕੁਝ ਬੰਦ ਆ। ਵਪਾਰ ਵਰਗਾਂ ਨੇ ਵਧੀਆ ਸਹਿਯੋਗ ਦਿੱਤਾ ਤੇ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਦਾ ਬਹੁਤ ਸਹਿਯੋਗ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਜਿਹੜੇ ਦੋਸ਼ੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹਦੇ ਪਿੱਛੇ ਜਿਹੜੀ ਸਿਆਸਤਾਂ ਨੇ, ਉਹ ਸਿਆਸਤਾਂ ਦੀ ਇਨਕੁਆਇਰੀ ਕਰਾਈ ਜਾਵੇ, ਜਿਨ੍ਹਾਂ ਨੇ ਕੰਮ ਨੂੰ ਅੰਜਾਮ ਦਵਾਇਆ, ਕਿਉਂਕਿ ਇੱਕ ਕਤਲ ਕਰਨ ਵਾਲਾ ਹੁੰਦਾ, ਇੱਕ ਕਤਲ ਕਰਵਾਉਣ ਵਾਲਾ ਹੁੰਦਾ। ਜਿਨ੍ਹਾਂ ਨੇ ਇਹ ਕਾਂਡ ਕਰਵਾਇਆ, ਪਿੱਛੇ ਜਿਹੜੇ ਲੋਕ ਖੜੇ ਆ, ਉਹਨਾਂ ਦੀ ਬਿਲਕੁਲ ਪਰਦਾਫਾਸ਼ ਹੋਣਾ ਚਾਹੀਦਾ, ਉਹਨਾਂ ਤੇ ਵੀ ਐਨਐਸਏ ਲੱਗਣੀ ਚਾਹੀਦੀ ਆ ਤੇ ਜਲਦ ਤੋਂ ਜਲਦ। ਜੇ ਨਹੀਂ ਹੁੰਦਾ ਤੇ ਫਿਰ ਉਸ ਤੋਂ ਬਾਅਦ ਪੂਰੇ punjab ਦੇ ਵਿੱਚ ਅਸੀਂ ਇੱਕ ਵੱਡਾ, ਪੂਰੇ ਭਾਰਤ ਵਿੱਚ ਇੱਕ ਐਜੀਟੇਸ਼ਨ ਕਰਨ ਜਾ ਰਹੇ ਹਾਂ, ਜਿਹਨੂੰ ਲੈ ਕੇ 2 ਤਰੀਕ ਨੂੰ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ ਪੂਰੇ ਭਾਰਤ ਦੀ ਸੱਦੀ ਗਈ ਹੈ ਤੇ ਪੂਰੇ ਭਾਰਤ ਦੀ ਮੀਟਿੰਗ ਵਾਲਮੀਕੀ ਤੀਰਥ ਤੇ ਹੋਏਗੀ। ਉਸ ਤੋਂ ਬਾਅਦ ਪੂਰੇ ਭਾਰਤ ਬੰਦ ਦਾ ਐਲਾਨ ਕੀਤਾ ਜਾਏਗਾ।
ਬਹੁਤ ਵੱਡੇ ਕਾਫਲੇ ਦੇ ਨਾਲ ਆਏ ਨੇ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੁਣ ਪਿਤਾ ਦੀ ਰਾਜਨੀਤੀ ਸਾਡੇ ਸਮਾਜ ਦੇ ਲੀਡਰ, ਸਾਡੇ ਸੀਨੀਅਰ ਆਗੂ ਤੁਹਾਨੂੰ ਕਹਿਣਗੇ ਕਿ ਜਿਸ ਤਰ੍ਹਾਂ ਆਪਾਂ ਸਵੇਰੇ ਸਵੇਰ ਦਾ ਮਾਹੌਲ ਏਦਾਂ ਦਾ ਸ਼ਾਂਤੀਪੂਰਵਕ ਬਣਾ ਕੇ ਰੱਖਿਆ, ਉਸੇ ਤਰ੍ਹਾਂ ਹੀ ਆਪਾਂ ਆਪਣੇ ਆਗੂਆਂ ਦੇ ਜੋ ਕਹਿਣ ਅਨੁਸਾਰ ਉਸੇ ਤਰ੍ਹਾਂ ਪ੍ਰਸ਼ਾਸਨ ਨੇ ਤਰ੍ਹਾਂ ਮਾਹੌਲ ਬਣਾ ਕੇ ਰੱਖਣਾ। ਮੈਂ ਕਹਿੰਦਾ ਰਿਹਾ, ਵਾਲਮੀਕੀ, ਜੈ ਭੀਮ, ਜੈ ਭਾਰਤ।
ਬਾਕੀ ਬਸਤੀ ਖੇਤ ਤੋਂ ਬਾਕੀ ਉੱਥੇ ਵੀ ਪਹੁੰਚ ਚੁੱਕੇ ਨੇ, ਉਹਨਾਂ ਦਾ ਮੁਕੇਸ਼ ਬੇਗਨਾਥ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਕਰਨ ਬੇਗਨਾਥ।
ਉਹਦੀ ਸਵੇਰੇ ਆਉਣਾ ਮੈਂ
ਹੈਲੋ। ਆਹ ਕਹਿੰਦੇ ਨੇ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਡਾਕਟਰ ਨੂੰ ਮਾਰੀ ਹੈ, ਤੁਸੀਂ ਇੱਥੇ ਮਿਲਟਰੀ ਫੋਰਸ ਲਾਣੀ ਚਾਹੀਦੀ ਸੀ। ਹਰਿਮੰਦਰ ਸਾਹਿਬ ਨੇ ਜਿਹੜਾ ਇਹ ਬੁੱਤ ਲਾਇਆ ਹੈ, ਬਾਬਾ ਸਾਹਿਬ ਉਹ ਨੇ ਜਿਹੜੇ ਐਸਸੀ ਪਰਿਵਾਰ ਦੀ ਇੱਕ ਸ਼ਾਨ ਨੇ, ਜਿਹਨੇ ਸਾਰੇ ਵਰਗ ਲਈ ਚੰਗਾ ਕੀਤਾ ਹੈ। ਉਹ ਇਹਨਾਂ ਦੇ ਚੂਕ ਹੋਈ, ਅਸੀਂ ਉਹਨਾਂ ਤੋਂ ਇਨਸਾਫ ਮੰਗਦੇ ਹਾਂ ਕਿ ਉਹ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਹਿੰਦੂ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ, ਅਸੀਂ ਹਰ ਵਰਗ ਦਾ ਸਤਿਕਾਰ ਕਰਦੇ ਹਾਂ ਜੋ ਜਿਨ੍ਹਾਂ ਨੇ
ਆਪਣੇ ਵਿਚਾਰ।
ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ।